ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਪੰਜਾਬ ਗਰੁੱਪ 'ਡੀ, ਪੰਜਾਬ ਸੇਵਾਦਾਰ ਚੌਕੀਦਾਰ ਅਤੇ ਪੰਜਾਬ ਹਰਿਆਣਾ highcourt peon ਦੀ ਭਰਤੀ ਸੰਬੰਧੀ ਪੋਸਟ ਅਪਲਾਈ ਕੀਤੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਸਾਡੇ ਇਸ ਚੈਨਲ ਉੱਪਰ ਤੁਹਾਨੂੰ ਜੀਕੇ ਉਸੇ ਤਰ੍ਹਾਂ ਦੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਬਣੇਗਾ। ਠੀਕ ਹੈ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਜਫਰਨਾਮਾ ਨਾਮੀ ਚਿੱਠੀ ਕਿਸ ਮੁਗਲ ਸ਼ਾਸਕ ਨੂੰ ਲਿਖੀ ਗਈ ਸੀ? ਜਹਾਂਗੀਰ, ਔਰੰਗਜ਼ੇਬ, ਮੁਹੰਮਦ ਸ਼ਾਹ ਰੰਗੀਲਾ, ਬਹਾਦਰ ਸ਼ਾਹ ਜ਼ਫਰ। ਰਾਈਟ ਆਨਸਰ ਹੈ ਔਰੰਗਜ਼ੇਬ। ਠੀਕ ਹੈ ਜੀ, ਜਫਰਨਾਮਾ ਨਾਮੀ ਜੋ ਚਿੱਠੀ ਸੀਗੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਤਾਰਾਂ ਸੌ ਪੰਜ ਈਸਵੀ ਨੂੰ ਦੀਨਾ ਕਾਂਗੜ ਦੇ ਸਥਾਨ ਤੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਲਿਖੀ ਗਈ ਸੀ। ਇਹਦੀ ਜੋ ਭਾਸ਼ਾ ਸੀਗੀ ਫਾਰਸੀ। ਠੀਕ ਹੈ ਜੀ, ਤਾਂ ਤੁਹਾਨੂੰ ਭਾਸ਼ਾ ਬਾਰੇ ਪੁੱਛਿਆ ਜਾ ਸਕਦਾ ਜਫਰਨਾਮਾ ਦੀ ਕਿਹੜੀ ਭਾਸ਼ਾ ਸੀ, ਤਾਂ ਤੁਸੀਂ ਯਾਦ ਰੱਖਣਾ ਹੈ ਫਾਰਸੀ। ਸਰਹੰਦ ਨਹਿਰ ਦਾ ਜਨਮ ਸਥਾਨ ਕਿਹੜੇ ਜ਼ਿਲ੍ਹੇ ਵਿੱਚ ਹੈ? ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਰੂਪਨਗਰ। ਰਾਈਟ ਆਨਸਰ ਹੈ ਰੂਪਨਗਰ। ਰੂਪਨਗਰ ਦੇ ਸਥਾਨ ਤੇ ਸਤਲੁਜ ਦਰਿਆ ਵਿੱਚੋਂ ਸਰਹੰਦ ਨਹਿਰ ਨਿਕਲਦੀ ਹੈ। ਸਭ ਤੋਂ ਪਹਿਲਾਂ ਕਿਸ ਨੇ ਗੁਰੂਆਂ ਦੇ ਨਾਂ ਦੇ ਸਿੱਕੇ ਜਾਰੀ ਕੀਤੇ ਸਨ? ਮਹਾਰਾਜਾ ਰਣਜੀਤ ਸਿੰਘ, ਬੰਦਾ ਸਿੰਘ ਬਹਾਦਰ, ਮਹਾਰਾਜਾ ਦਲੀਪ ਸਿੰਘ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰਾਈਟ ਆਨਸਰ ਹੈ ਬੰਦਾ ਸਿੰਘ ਬਹਾਦਰ। ਠੀਕ ਹੈ ਜੀ, ਇਹ ਸਿੱਕੇ ਜੋ ਸਤਾਰਾਂ ਸੌ ਦਸ ਤੋਂ ਲੈ ਕੇ ਸਤਾਰਾਂ ਸੌ ਤੇਰਾਂ ਈਸਵੀ ਦੇ ਦੌਰਾਨ ਜਾਰੀ ਕੀਤੇ ਗਏ ਸਨ। ਇਹਨਾਂ ਨੂੰ ਜੋ ਨਾਨਕਸ਼ਾਹੀ ਸਿੱਕੇ ਕਿਹਾ ਜਾਂਦਾ ਸੀ। ਉਦਾਸੀ ਮੱਤ ਦੀ ਸਥਾਪਨਾ ਕਿਹੜੇ ਗੁਰੂ ਸਾਹਿਬ ਦੇ ਗੁਰੂ ਕਾਲ ਵਿੱਚ ਹੋਈ? ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ। ਰਾਈਟ ਆਨਸਰ ਹੈ ਸ੍ਰੀ ਗੁਰੂ ਅੰਗਦ ਦੇਵ ਜੀ। ਸ੍ਰੀ ਗੁਰੂ ਅੰਗਦ ਦੇਵ ਜੀ ਜੋ ਦੂਸਰੇ ਸਿੱਖ ਗੁਰੂ ਹੋਏ ਨੇ, ਤਾਂ ਜੋ ਉਦਾਸੀ ਮੱਤ ਦੇ ਜੋ ਸੰਸਥਾਪਕ ਸਨ ਬਾਬਾ ਸ੍ਰੀ ਚੰਦ ਜੀ। ਪੰਜਾਬ ਦੇ ਦਰਿਆਵਾਂ ਰਾਹੀਂ ਲਿਆਂਦੀ ਗਈ ਮਿੱਟੀ ਕਿਹੜੀ ਹੈ? ਰੇਤਲੀ ਮਿੱਟੀ, ਜਲੋੜ੍ਹ ਮਿੱਟੀ, ਕਾਲੀ ਮਿੱਟੀ, ਲੈਟਰਾਈਟ ਮਿੱਟੀ। ਰਾਈਟ ਆਨਸਰ ਹੈ ਜਲੋੜ੍ਹ ਮਿੱਟੀ। ਜੋ ਪੰਜਾਬ ਦੇ ਦਰਿਆਵਾਂ ਰਾਹੀਂ ਲਿਆਂਦੀ ਜਾਂਦੀ ਹੈ ਮਿੱਟੀ, ਉਸ ਨੂੰ ਜੋ ਜਲੋੜ੍ਹ ਮਿੱਟੀ ਕਿਹਾ ਜਾਂਦਾ ਹੈ। ਵਿਰਾਸਤ ਏ ਖਾਲਸਾ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਪਟਿਆਲਾ, ਅਨੰਦਪੁਰ ਸਾਹਿਬ, ਕਰਤਾਰਪੁਰ। ਰਾਈਟ ਆਨਸਰ ਹੈ ਅਨੰਦਪੁਰ ਸਾਹਿਬ। ਇਹਦਾ ਜੋ ਡਿਜ਼ਾਈਨ ਤਿਆਰ ਕੀਤਾ ਸੀਗਾ ਪ੍ਰਸਿੱਧ ਆਰਕੀਟੈਕਟ ਸ੍ਰੀ ਮੋਸੇ ਸੈਫਦੀ ਨੇ।
ਉੜੀਸਾ ਦੀ ਰਾਜਧਾਨੀ ਕਿਹੜੀ ਹੈ? ਭੁਵਨੇਸ਼ਵਰ, ਮੁੰਬਈ, ਕਲਕੱਤਾ, ਭੋਪਾਲ। ਰਾਈਟ ਆਨਸਰ ਹੈ ਭੁਵਨੇਸ਼ਵਰ। ਐਂਡ ਮਹਾਰਾਸ਼ਟਰ ਦੀ ਰਾਜਧਾਨੀ ਮੁੰਬਈ ਹੈ, ਪੱਛਮੀ ਬੰਗਾਲ ਦੀ ਰਾਜਧਾਨੀ ਕਲਕੱਤਾ ਹੈ, ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਹੈ। ਪੰਜਾਬ ਅਤੇ ਹਰਿਆਣਾ ਹਾਈਕੋਰਟ ਚੰਡੀਗੜ੍ਹ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ? ਲੀ ਕੋਰਬੂਸੀਅਰ, ਅਰੁਣਾ ਲੰਬਾ, ਮਾਈਕਲ ਜਾਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਲੀ ਕੋਰਬੂਸੀਅਰ। ਠੀਕ ਹੈ, ਲੀ ਕੋਰਬੂਸੀਅਰ ਦੁਆਰਾ ਜੋ Punjab and Haryana high court Chandigarh ਦਾ ਜੋ ਡਿਜ਼ਾਈਨ ਤਿਆਰ ਕੀਤਾ ਗਿਆ। ਪੰਜਾਬ ਵਿੱਚ ਸਭ ਤੋਂ ਵੱਧ ਜੰਗਲ ਕਿੱਥੇ ਮਿਲਦੇ ਹਨ? ਰੂਪਨਗਰ, ਹੁਸ਼ਿਆਰਪੁਰ, ਗੁਰਦਾਸਪੁਰ, ਅਨੰਦਪੁਰ ਸਾਹਿਬ। ਰਾਈਟ ਆਨਸਰ ਹੈ ਹੁਸ਼ਿਆਰਪੁਰ। ਠੀਕ ਹੈ ਜੀ, ਪੰਜਾਬ ਵਿੱਚ ਵਧੇਰੇ ਜੰਗਲ ਜੋ ਹੁਸ਼ਿਆਰਪੁਰ ਵਿੱਚ ਪਾਏ ਜਾਂਦੇ ਨੇ। ਭਾਰਤ ਦਾ ਰਾਸ਼ਟਰੀ ਚਿੰਨ੍ਹ ਕਿਹੜਾ ਹੈ? ਅਸ਼ੋਕ ਸਤੰਭ, ਸ਼ੇਰ, ਕਮਲ ਦਾ ਫੁੱਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਅਸ਼ੋਕ ਸਤੰਭ। ਠੀਕ ਹੈ ਜੀ, ਇਹ ਰਾਸ਼ਟਰੀ ਚਿੰਨ੍ਹ ਜੋ ਅਸ਼ੋਕ ਦੇ ਸਾਰਨਾਥ ਤੋਂ ਲਿਆ ਗਿਆ ਹੈ ਐਂਡ ਇਸ ਨੂੰ ਜੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਅਪਣਾਇਆ ਗਿਆ ਸੀ। ਤਾਜ ਮਹਿਲ ਕਿਸ ਰਾਜ ਵਿੱਚ ਸਥਿਤ ਹੈ? ਮਹਾਰਾਸ਼ਟਰ, ਗੁਜਰਾਤ, ਉੱਤਰ ਪ੍ਰਦੇਸ਼, ਬਿਹਾਰ। ਰਾਈਟ ਆਨਸਰ ਹੈ ਉੱਤਰ ਪ੍ਰਦੇਸ਼। ਠੀਕ ਹੈ ਜੀ, ਉੱਤਰ ਪ੍ਰਦੇਸ਼ ਦੇ ਆਗਰਾ ਵਿੱਚ ਸਥਿਤ ਹੈ ਤਾਜ ਮਹਿਲ। ਇਹ ਜੋ ਮੁਗਲ ਬਾਦਸ਼ਾਹ ਸ਼ਾਹਜਹਾਂ ਦੁਆਰਾ ਆਪਣੀ ਪਤਨੀ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਾਇਆ ਗਿਆ ਸੀ, ਜੋ ਕਿ ਯਮੁਨਾ ਨਦੀ ਦੇ ਕੰਢੇ 'ਤੇ ਸਥਿਤ ਹੈ। ਸ੍ਰੀ ਹਰਿਮੰਦਰ ਸਾਹਿਬ ਦੇ ਕਿੰਨੇ ਦਰਵਾਜ਼ੇ ਹਨ? ਚਾਰ, ਦੋ, ਇੱਕ, ਤਿੰਨ। ਰਾਈਟ ਆਨਸਰ ਹੈ ਚਾਰ। ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ। ਇਹ ਚਾਰੇ ਦਿਸ਼ਾਵਾਂ ਵੱਲ ਖੁੱਲ੍ਹਦੇ ਨੇ, ਭਾਵ ਕਿ ਸਾਰੇ ਧਰਮਾਂ ਲਈ, ਠੀਕ ਹੈ ਜੀ, ਸਾਰੀ ਮਾਨਵ ਜਾਤੀ ਲਈ ਬਰਾਬਰ ਨੇ। ਐਸਿਡ ਨੀਲੇ ਲਿਟਮਸ ਪੇਪਰ ਨੂੰ ਕਿਸ ਰੰਗ ਵਿੱਚ ਬਦਲਦਾ ਹੈ? ਕਾਲਾ, ਨੀਲਾ, ਲਾਲ, ਸੰਤਰਾ। ਰਾਈਟ ਆਨਸਰ ਹੈ ਲਾਲ। ਤਾਂ ਤੁਸੀਂ ਜੋ ਚਿੱਤਰ ਵਿੱਚ ਦੇਖ ਸਕਦੇ ਹੋ, ਜੇਕਰ ਆਪਾਂ ਐਸਿਡ ਵਿੱਚ ਨੀਲਾ ਲਿਟਮਸ ਪੇਪਰ ਪਾਵਾਂਗੇ, ਉਹ ਲਾਲ ਹੋ ਜਾਵੇਗਾ, ਜੇ ਲਾਲ ਲਿਟਮਸ ਪੇਪਰ ਪਾਵਾਂਗੇ, ਉਹ ਨੀਲਾ ਹੋ ਜਾਵੇਗਾ।
ਕਰੰਟ ਦੀ ਐਸਆਈ ਇਕਾਈ ਕੀ ਹੈ? ਵੋਲਟ, ਓਮ, ਐਂਪੀਅਰ, ਕੋਈ ਨਹੀਂ। ਰਾਈਟ ਆਨਸਰ ਹੈ ਐਂਪੀਅਰ। ਠੀਕ ਹੈ ਜੀ, ਕਰੰਟ ਦੀ ਜੋ ਐਸਆਈ ਇਕਾਈ ਹੈ ਐਂਪੀਅਰ। ਫਲ ਦਾ ਕਟੋਰਾ ਭਾਰਤ ਦੇ ਕਿਸ ਰਾਜ ਨੂੰ ਕਿਹਾ ਜਾਂਦਾ ਹੈ? ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼, ਗੁਜਰਾਤ। ਰਾਈਟ ਆਨਸਰ ਹੈ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਨੂੰ ਜੋ ਭਾਰਤ ਦਾ ਫਲਾਂ ਦਾ ਕਟੋਰਾ ਕਿਹਾ ਜਾਂਦਾ ਹੈ। ਕਿਸ ਰਾਜ ਨੂੰ ਉੱਗਦੇ ਸੂਰਜ ਦੀ ਧਰਤੀ ਵਜੋਂ ਵੀ ਜਾਣਿਆ ਜਾਂਦਾ ਹੈ? ਹਿਮਾਚਲ ਪ੍ਰਦੇਸ਼, ਪੰਜਾਬ, ਅਰੁਣਾਚਲ ਪ੍ਰਦੇਸ਼, ਮਹਾਰਾਸ਼ਟਰ। ਰਾਈਟ ਆਨਸਰ ਹੈ ਅਰੁਣਾਚਲ ਪ੍ਰਦੇਸ਼, ਕਿਉਂਕਿ ਭਾਰਤ ਅੰਦਰ ਜੋ ਸੂਰਜ ਸਭ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਵਿੱਚ ਚੜ੍ਹਦਾ ਹੈ। ਇਸ ਤਰ੍ਹਾਂ ਜੋ ਅਰੁਣਾਚਲ ਪ੍ਰਦੇਸ਼ ਨੂੰ ਚੜ੍ਹਦੇ ਸੂਰਜ ਦੀ ਧਰਤੀ ਕਿਹਾ ਜਾਂਦਾ ਹੈ। ਭਾਰਤ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਅੰਡੇਮਾਨ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ ਦਾ ਨਾਮ ਬਦਲ ਕੇ ਨਵਾਂ ਨਾਮ ਕੀ ਰੱਖਿਆ ਗਿਆ ਹੈ? ਸ੍ਰੀ ਵਿਜੇਪੁਰਮ, ਸ੍ਰੀ ਵੀਰ, ਨੇਤਾਜੀ ਦੀਪ, ਕੋਈ ਨਹੀਂ। ਰਾਈਟ ਆਨਸਰ ਹੈ ਸ੍ਰੀ ਵਿਜੇਪੁਰਮ, ਕਿਉਂਕਿ ਜੋ ਪੋਰਟ ਬਲੇਅਰ ਸੀ ਇਹ ਇੱਕ ਅੰਗਰੇਜ਼ ਅਧਿਕਾਰੀ ਦੇ ਨਾਮ ਤੇ ਰੱਖਿਆ ਹੋਇਆ ਸੀ। ਤਾਂ ਇਹ ਕੁਐਸਚਨ ਆਪਣਾ ਜੋ ਕਰੰਟ ਅਫੇਅਰ ਦਾ ਬਣਦਾ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਜੁਲਾਈ ਵਿੱਚ ਕਿਹੜਾ ਦੇਸੀ ਮਹੀਨਾ ਸ਼ੁਰੂ ਹੁੰਦਾ ਹੈ? ਚੇਤ, ਹਾੜ, ਸਾਉਣ, ਜੇਠ। ਰਾਈਟ ਆਨਸਰ ਹੈ ਸਾਉਣ। ਠੀਕ ਹੈ ਜੀ, ਜੁਲਾਈ ਮਹੀਨੇ ਅੰਦਰ ਜੋ ਸਾਉਣ ਮਹੀਨਾ ਸ਼ੁਰੂ ਹੁੰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਬਹਾਦਰ ਦੀ ਉਪਾਧੀ ਕਿਸ ਨੇ ਦਿੱਤੀ ਸੀ? ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਿੱਖ ਸੈਨਾ, ਮਾਤਾ ਸੁੰਦਰੀ, ਰਾਜਾ ਭੀਮ ਚੰਦ। ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੋ ਬਹਾਦਰ ਦੀ ਉਪਾਧੀ ਦਿੱਤੀ ਸੀ। ਹਰਿਆਣਾ ਰਾਜ ਸਭਾ ਦੀਆਂ ਕਿੰਨੀਆਂ ਸੀਟਾਂ ਹਨ? ਪੰਜ, ਸੱਤ, ਦਸ, ਤੇਰਾਂ। ਰਾਈਟ ਆਨਸਰ ਹੈ ਪੰਜ। ਹਰਿਆਣਾ ਰਾਜ ਸਭਾ ਦੀਆਂ ਜੋ ਪੰਜ ਸੀਟਾਂ ਨੇ ਐਂਡ ਪੰਜਾਬ ਰਾਜ ਸਭਾ ਦੀਆਂ ਜੋ ਸੱਤ ਸੀਟਾਂ ਨੇ। ਇਸ ਤਰ੍ਹਾਂ ਅੱਜ ਦੇ ਜੋ ਆਪਣੇ ਟੌਪ ਵੀਹ ਕੁਐਸਚਨ ਸਮਾਪਤ ਹੋਏ। ਕਲਾਸ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।